ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle farm 'ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਬਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਇਸ ਘਰੋਂ ਵੀਰੇ ਆਪਣੀਆਂ ਪਹਿਲਾਂ ਹੀ ਵੀਡੀਓ ਬਣੀਆਂ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਲਵਪ੍ਰੀਤ ਸਿੰਘ ਹੈ ਜੀ।
ਠੀਕ ਆ ਵੀਰ, ਆਪਣਾ ਐਡਰੈਸ ਕਨਫਰਮ ਕਰ ਦਿਓ ਜੀ, ਕੀ ਐਡਰੈਸ ਆਪਣਾ?
ਪਿੰਡ ਸੁਖਾਨੰਦ ਹੈ ਜੀ ਤੇ ਆਪਣਾ ਸ੍ਰੀ ਵਾਲੀ ਸੜਕ ਤੇ ਘਰ ਹੈ ਜੀ।
ਹਾਂਜੀ, ਸ੍ਰੀ ਵਾਲੀ ਸੜਕ ਤੇ ਘਰ ਆ। ਜੋ ਭਰਾ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿਦਾਂ ਦਾ ਰਿਜ਼ਲਟ ਰਿਹਾ ਜੀ?
ਹਾਂਜੀ, ਬਹੁਤ ਵਧੀਆ ਰਿਜ਼ਲਟ ਰਿਹਾ ਜੀ।
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਤਿੰਨ ਗਾਈਆਂ ਵਿਕਾਊ ਆ ਜੀ।
ਤਿੰਨ ਵੈੜਾਂ ਵਿਕਾਊ ਆ। ਕੀ ਡਿਟੇਲ ਹੈ ਜੀ ਸਾਹਮਣੇ ਖੜੀ ਵੈੜ ਦੀ?
ਹਾਂਜੀ, ਇਹ ਦੂਜਾ ਸੂਆ ਸੂਈ ਹੈ ਜੀ ਵੈੜ, ਤੇ ਹੁਣ ਬਸ ਇਹਦਾ ਬੋਲਾ ਕੱਢਿਆ ਕਿਲੋ ਡੇਢ ਕਿਲੋ ਜੀ ਹੁਣ।
ਹਾਂਜੀ, ਠੀਕ ਹੋਈ। ਇਸ ਟਾਈਮ ਆਪਾਂ ਬੋਲਾ ਕੱਢ ਚੁੱਕੇ ਹਾਂ ਡੇਢ ਕਿਲੋ।
ਹਾਂ
ਤੇ ਕਿੰਨਾ ਕੁ ਟਾਈਮ ਹੋ ਗਿਆ ਬਾਈ ਸੂਈ ਨੂੰ?
ਹਾਂਜੀ, ਬਸ ਇਹਨੂੰ ਵੀ ਐ ਸਮਝੋ ਚਾਲੀ ਕੁ ਮਿੰਟ ਹੋਏ ਆ।
ਘੰਟੇ ਕੁ ਦੇ ਕਰੀਬ ਆਪਾਂ ਸਮਝ ਸਕਦੇ ਹਾਂ। ਤੇ ਜੇਰ ਜੂਰ ਪੈ ਗਈ ਵੀਰੇ?
ਹਾਂਜੀ ਹਾਂ ਹਾਂ, ਬਸ ਜੇਰ ਪੈਣ ਵਾਲੀ ਹੈ ਜੀ।
ਠੀਕ ਹੋ ਬਾਈ ਜੀ। ਬੱਚਾ ਕੀ ਹੈ ਇਹਦਾ ਮਗਰ?
ਬੱਚਾ ਦਿੱਤਾ ਜੀ।
ਮਗਰ ਵੀਰੇ ਬੱਚਾ ਕ੍ਰੋਸ ਬਰੀਡ ਦੀ ਆ, ਮੂੰਹ ਮੱਥੇ ਦੀ ਚੰਗੀ ਆ। ਕੀ ਆਪਾਂ ਦੁੱਧ ਦੁੱਧ ਦਾ ਰਿਕਾਰਡ ਕਹਿ ਸਕਦੇ ਹਾਂ ਵੀ ਕੱਢ ਦੂਗੀ ਇਸ ਵਾਰੀ ਬਾਈ? ਥਣਾਂ ਦੀ ਕੁਆਲਿਟੀ
ਦੁੱਧ ਹੀ ਮਾਲਕਾਂ ਨੇ ਤਾਂ ਉੱਨੀ ਵੀਹ ਕਿਲੋ ਦੱਸਿਆ ਵੀ ਕੱਢ ਦੂਗੀ।
ਠੀਕ ਆ ਬਾਈ ਜੀ।
ਹਾਂਜੀ,
ਥਣਾਂ ਦੀ ਕੁਆਲਿਟੀ ਸ਼ਾਨਦਾਰ ਆ ਵੀਰੇ, ਕ੍ਰੋਸ ਬਰੀਡ ਦੀ ਆ, ਪਿੱਠ ਪੁੜੇ ਦੀ ਸੋਹਣੀ ਆ, ਸੋਹਣਾ ਹਵਾਨਾ, ਅਡਰ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ। ਮਾੜਾ ਜਿਹਾ ਕੱਢ ਲਓ ਜੀ ਬਾਹਰ, ਤੋਰਾ ਵਿਖਾ ਦਈਏ ਬੈਠ ਦਾ। ਕ੍ਰੋਸ ਬਰੀਡ ਦੀ ਆ ਬਾਈ, ਦੇਖ ਸਕਦੇ ਹੋ ਤੋਰਾ ਤੁਸੀਂ ਦੇਖ ਸਕਦੇ ਹੋ। ਵੀਹ ਕੁ ਲੀਟਰ ਦੁੱਧ ਦੀ ਆਸ ਹੈਗੀ ਆ, ਇਸ ਵਾਰੀ ਵੱਧ ਪਾ ਸਕਦੀ ਹੈ ਵੀਰੇ। ਸੋਹਣਾ ਤੋਰਾ ਵੀਰੇ, ਅਡਰ ਦੀ ਕੁਆਲਿਟੀ ਸ਼ਾਨਦਾਰ ਆ, ਸੋਹਣਾ ਥਣ ਲੱਗਿਆ ਹੋਇਆ। ਕੀ ਮੁੱਲ ਕਰਦੇ ਆ ਬਾਈ ਜੀ ਆਪਾਂ ਇਹਦੇ?
ਮੁੱਲ ਇਹਦਾ ਜੀ ਚੁਰੰਜਾ ਹਜ਼ਾਰ ਕਰਦੇ।
ਠੀਕ ਹੋ ਜੀ, ਹੋ ਜੂ ਵੀਰੇ ਮੌਕੇ ਤੇ ਮਾਨਤਾਨ ਜੀ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੋ ਜੀ। ਅੱਗੇ ਵਹਿੜਾਂ ਦੀ ਕੀ ਡਿਟੇਲ ਆਈ ਇਹਨਾਂ ਦੀ?
ਇਹ ਗੱਭਣ ਵੈੜ ਆ ਜੀ, ਇਹ ਤੀਜਾ ਸੂਆ ਸੂਗੀ।
ਠੀਕ ਹੈ ਜੀ। ਤੇ ਕਿੰਨੇ ਕਿੰਨਾ ਕੁ ਦਿਨਾਂ ਦੀ ਕੱਚੀ ਹਜੇ ਜੀ ਇਹ?
ਹਾਂਜੀ, ਇਹ ਦਸ ਬਾਰਾਂ ਦਿਨ ਲੈ ਜੂ, ਇਹ ਆਪਣੀ ਘਰ ਦੀ ਵੈੜ ਹੀ ਹੈ ਜੀ।
ਇਹ ਆਪਣੇ ਘਰ ਦੇ ਵਹਿੜ ਆ। ਕੱਢ ਲਓ ਬਾਹਰ ਵੀ।
ਹਾਂਜੀ,
ਇਹ ਮੂੰਹ ਮੱਥੇ ਦੇਖ ਸਕਦੇ ਹੋ, ਸੋਹਣੀ ਆ ਵੀਰੇ, ਰੰਗ ਰੂਪ ਦੀ ਸੋਹਣੀ ਆ। ਦਸ ਕੁ ਦਿਨਾਂ ਦੀ ਕੱਚੀ ਆ ਹਜੇ। ਪੂਰਾ ਦੇਖ ਸਕਦੇ ਹੋ ਤੁਸੀਂ, ਪਿੰਡੇ 'ਚ ਬਹੁਤ ਸੋਹਣੀ ਚਮਕ ਆ, ਚੰਗੀ ਜਾਤ ਦੀ ਵਹਿੜ ਆ ਬਾਈ। ਬਾਈਆਂ ਦਾ ਵਪਾਰ ਲੈਣ ਦਾ ਕੰਮ ਆ, ਚੰਗੇ ਪਸ਼ੂ ਹੁੰਦੇ ਆ ਬਾਈਆਂ ਕੋਲ।
ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ ਹੋਇਆ। ਤੇ ਇਹ ਵੀਰੇ ਆਪਣੀ ਘਰ ਦੀ ਵੈੜ ਆ, ਤੇ ਕਿੰਨਾ ਦੁੱਧ ਕੱਢਿਆ ਜੀ ਆਪਾਂ ਇਹਦੇ ਹੇਠ?
ਇਹ ਆਪਾਂ ਚੌਵੀ ਪੱਚੀ ਕਿਲੋ ਦੁੱਧ ਦੇ ਦਿੰਦੇ ਜੀ ਪੋਲੇ ਜਿਹੇ ਹੱਥ ਨਾਲ ਹੀ, ਬਾਕੀ ਸੇਵਾ ਤੇ ਡਿਪੈਂਡ ਹੈ ਜੀ।
ਠੀਕ ਹੋ ਜੀ।
ਹਾਂਜੀ।
ਤੇ ਕਿਹੜਾ ਸੂਆ ਵੀਰੇ ਆਪਾਂ ਦੱਸਿਆ?
ਇਹ ਤੀਜਾ ਸੂਆ ਸੂਗੀ ਜੀ, ਕਹਿਣ ਨੂੰ ਭਾਵੇਂ ਦੂਜਾ ਕਹਿ ਲਓ, ਉਹਦਾ ਕੋਈ ਫਾਇਦਾ ਨਹੀਂ।
ਤੀਜਾ ਸੂਆ ਸੂ। ਹਾਂਜੀ, ਤੇ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇਹਦੀ ਡਿਮਾਂਡ ਚੌਂਹਠ ਹਜ਼ਾਰ ਰੁਪਇਆ ਮੰਗਦੇ ਆ।
ਚੌਂਹਠ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ ਜੀ ਬਾਈ ਮੌਕੇ।
ਹਾਂਜੀ, ਹਜੇ ਦਸ ਬਾਰਾਂ ਦਿਨ ਪਏ ਜੀ, ਤਾਂਹੀਓ ਇਹ ਕੱਚੀ ਆ, ਦਿਸਦਾ ਨਹੀਂ ਥੱਲੇ।
ਹਾਂਜੀ,
ਜਦੋਂ ਤਿਆਰ ਹੋਊਗੀ ਉਦੋਂ ਪਤਾ ਲੱਗਦਾ ਜੀ।
ਠੀਕ ਹੋ ਜੀ, ਹੋ ਜੂ ਬਾਈ ਮੌਕੇ ਤੇ ਮਾਨਤਾਨ ਜੀ।
ਹਾਂਜੀ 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 ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੋ ਜੀ। ਲਾਸਟ ਵੈੜ ਵਾਲੀ ਆ ਜੀ, ਇਹਦੀ ਕੀ ਡਿਟੇਲ ਹੈ ਜੀ?
ਇਹ ਪਹਿਲਾ ਸੂਆ ਸੂਗੀ ਜੀ।
ਸੂਪੀ ਹੋਈ ਆ
ਨਹੀਂ ਨਹੀਂ, ਸੂਣ ਵਾਲੀ ਹੈ ਜੀ, ਹਜੇ ਦਸ ਦਿਨ ਲਊਗੀ ਇਹ।
ਹਜੇ ਦਸ ਦਿਨ।
ਹਾਂਜੀ।
ਕੱਢ ਲਓ ਵੀਰੇ ਇਹਨੂੰ ਬਾਹਰ। ਵੇਖ ਸਕਦੇ ਹੋ ਬਾਈ, ਪਹਿਲਾ ਸੂਆ ਸੂਣਾ, ਬਹੁਤ ਸੋਹਣੀ ਵੱਛੀ ਆ ਬਾਈ। ਮੂੰਹੋਂ ਕੀ ਹੈ ਬਾਈ ਇਹ?
ਮੂੰਹੋਂ ਹੀ ਇਹ ਛੇ ਦੰਦ ਹੋਣ ਵਾਲੀ ਆ।
ਮੂੰਹੋਂ ਛੇ ਦੰਦ ਹੋਣ ਵਾਲੀ ਆ। ਸੋਹਣੀ ਵੈੜ ਆ ਬਾਈ, ਮੂੰਹ ਮੱਥੇ ਦੀ ਚੰਗੀ ਆ, ਰੰਗ ਰੂਪ ਦੀ ਵੀ ਸੋਹਣੀ ਆ। ਤੋਰਾ ਤੁਸੀਂ ਦੇਖ ਸਕਦੇ ਹੋ, ਬਾਡੀ ਬਣਤਰ ਦੀ ਚੰਗੀ ਆ ਬਾਈ, ਉਹਨਾਂ ਦੀ ਕੁਆਲਿਟੀ ਸ਼ਾਨਦਾਰ ਆ। ਦੁੱਧ ਲਾਉਂਦੀ ਹੁੰਦੀ ਆ ਵੀਰੇ, ਹਜੇ ਦਸ ਦਿਨ ਲੈ ਜਾਊ ਹਨਾ ਵੀਰ ਜੀ ਹਜੇ।
ਹਾਂਜੀ ਹਾਂਜੀ।
ਤੇ ਕੀ ਆਪਾਂ ਆਸ ਕਰਦੇ ਹਾਂ ਦੁੱਧ ਦੁੱਧ ਜੀ ਇਹ ਤੋਂ?
ਦੁੱਧ ਦੀ ਬਾਕੀ ਤਾਂ ਬੰਦੇ ਦੀ ਸੇਵਾ ਤੇ ਡਿਪੈਂਡ ਆ ਹਨਾ ਜੀ, ਜਿਹੋ ਜਿਹੀ ਕਰੂਗਾ। ਹੁਣ ਦੁੱਧ ਦੇ ਦੂਗੀ, ਜਿਹੜੇ ਹਿਸਾਬ ਨਾਲ ਜਾਤ ਬਰੀਡ ਇਹਦੀ ਇੰਨੀ ਹੈ ਜੀ, ਵੀਹ ਕਿਲੋ ਦੇ ਦੂਗੀ।
ਵੀਹ ਲੀਟਰ ਦੀ ਆਪਾਂ ਨੂੰ ਆਸ ਹੈਗੀ।
ਹਾਂਜੀ, ਆਸ ਫੁੱਲ ਆ ਜੀ।
ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦਾ ਮੁੱਲ ਕਰਦੇ ਆ ਪਚਵੰਜਾ ਹਜ਼ਾਰ ਰੁਪਏ।
ਇਹਦਾ ਮੁੱਲ ਪਚਵੰਜਾ ਹਜ਼ਾਰ ਹੋ ਜੂ ਬਾਈ ਜੀ ਮੌਕੇ ਤੇ ਮਾਨਤਾਨ ਜੀ।
ਹਾਂਜੀ, ਹੋ ਜੂਗਾ ਜੀ ਮੌਕੇ ਤੇ ਮਾਨਤਾਨ ਜੀ।
ਪਚਵੰਜਾ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਨਤਾਨ ਹੋ ਜੂ। ਸੋਹਣਾ ਥਣ ਲੱਗਿਆ ਹੋਇਆ ਵੀਰੇ, ਜਿਹੜੇ ਹਿਸਾਬ ਨਾਲ ਪਹਿਲਾਂ ਵੈੜ ਆ, ਬਹੁਤ ਘੱਟ ਥਣ ਵੇਖਣ ਨੂੰ ਮਿਲਦਾ ਇਦਾਂ ਦਾ। ਤੇ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਜੀ ਸਤਵੰਜਾ ਅੱਠ ਸੌ ਅਠਤਾਲੀ।
ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਤਿੰਨਾਂ ਨਗਾਂ ਵਿੱਚੋਂ ਕੋਈ ਵੀ ਨਗ ਪਸੰਦ ਆਉਂਦੇ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। ਤੇ ਇੱਕ ਰਿਕੁਐਸਟ ਵੀਰੇ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। Thank you ਬਾਈ ਜੀ।